ਸੋਰਠ ਮਲਾ ਪੰਜਵਾ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਭੰਨਾ ਅਨੰਦ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤਹੁ ਸੁਖ ਹੋਵਾ ਸਭ ਤਾਈਂ ਪਰ ਬ੍ਰਹਮ ਪੂਰਨ ਪਰਮੇਸ਼ਰ ਰਾਵ ਰਹਾ ਸਭ ਨੀ ਜਾਈਂ ਰਾ ਪੁਰਖੀ ਬਾਣੀ ਆਈ ਪੈਣਾ ਛਗਲੇ ਚਿੰਤ ਮਿਟਾਈ ਦਿਆਲ ਪੁਰਖ ਮਿਹਰਵਾਨ ਆਰ ਨਾਨਕ ਸਾਚ ਅਖਨਾਂ ਧੁਰ ਕੀ ਬਾਣੀ ਆਈ ਤੈਨ ਸਗਲੇ ਚਿੰਤਾ ਮਿਟਾਈ ਬਿਆਲ ਪਰਖ ਮੇਰੇ ਵਨ ਆਰ ਨਾਨਕ ਸਾਚ ਵਖਨ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ